ਗੱਲ ਸੁਣਨ ਵਾਲਿਆਂ ਦੀ ਹਰ ਸਫਾਈ ਹੁੰਦੀ ਹੈ। ਜੇ ਕੋਈ ਫੇਸਬੁੱਕ ਤੇ ਮੈਨੂੰ ਸਵਾਲ ਕਰੇ ਤਾਂ ਮੇਰਾ ਜਵਾਬ ਹੈ, ਨਾ ਕਹਿੰਦੇ ਆ ਨਾ ਕਹਾਉਂਦੇ ਆ, ਨਾ ਸੁਣਦੇ ਆ ਨਾ ਸੁਣਾਉਂਦੇ ਆ। ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਚਾਰ ਵਾਰੀ, ਪੰਜਵੀਂ ਵਾਰੀ ਪੱਕਾ ਪੈਂਚਰ ਲਾਉਣਾ। ਗਾਉਣਾ ਮੇਰਾ ਜਨੂਨ ਹੈ, ਮੇਰਾ ਪਾਗਲਪਣ ਹੈ। ਤੁਹਾਤੋਂ ਕਰੀ ਹੋਈ ਕਮਾਈ ਦਾ ਹਿਸਾਬ ਜਦ ਮਰਜ਼ੀ ਦੇ ਸਕਦੇ ਹਾਂ, ਕਿਉਂਕਿ ਕਣਕ ਅਜੇ ਵੀ ਪਿੰਡੋਂ ਆਉਂਦੀ ਹੈ ਖਾਣ ਨੂੰ, ਸਬਜ਼ੀ ਅਜੇ ਵੀ ਪਿੰਡੋਂ ਆਉਂਦੀ ਹੈ। ਜਾਂ ਤੁਹਾਡੇ ਪੈਸੇ ਦੀ ਫਿਲਮ ਬਣਾਉਂਗਾ, ਜਾਂ ਸਟੂਡੀਓ ਬਣਾਉਂਗਾ, ਜਾਂ ਕੋਈ ਨਵਾਂ ਇਕਵਿਪਮੈਂਟ ਲਊਂਗਾ। ਇਹ ਤੋਂ ਬਿਨਾਂ ਮੇਰਾ ਸ਼ੌਕ ਨਹੀਂ। ਇਹ ਪ੍ਰਮੋਟਰ ਹੱਸਦਾ ਸੀ ਸਾਡਾ, ਕਹਿੰਦਾ ਮਸਰੀ ਉਹ ਖਾਈ ਜਾਂਦੇ ਆ। ਮੈਂ ਕਿਹਾ ਕਈ ਵਾਰੀ ਮੁਰਗੇ ਜੋਗੇ ਪੈਸੇ ਮੁੱਕ ਜਾਂਦੇ ਆ, ਫਿਰ ਆਦਤਾਂ ਵਿਗੜ ਜਾਣਗੀਆਂ। ਆਪਣੇ ਗੀਤਾਂ ਦਾ ਮੁਲਾਂਕਣ ਕਰਦੇ ਆਪਾਂ। ਅਕਸਰ ਫੇਸਬੁੱਕ ਤੇ ਬੜਾ ਰੌਲਾ ਹੈ, ਕਿਉਂਕਿ ਗਾਉਣ ਵਾਲੇ ਗਰੀਬ ਹੈ। ਗਾਉਣ ਵਾਲਿਆਂ ਨੂੰ ਤਾਂ ਐ ਸਮਝਦੇ ਜਿਵੇਂ ਨੇਪਾਲ ਤੋਂ ਨੇਪਾਲੀ ਲਿਆਂਦੇ ਹੁੰਦੇ ਆ, ਉੱਥੇ ਹੀ ਜੰਮੇ ਆ। ਜਿੰਨੀ ਤੜਪ ਤੁਹਾਡੇ ਚ ਉਨੀ ਸਾਡੇ ਚ ਹੈ, ਜਿੰਨੀ ਮੜਕ ਤੁਹਾਡੇ ਚ ਉਨੀ ਸਾਡੇ ਚ ਹੈ। ਫਿਰ ਇਹ ਧੱਕਾ ਕਿਉਂ? ਗੋਲੀ ਚੱਲਦੀ ਹੈ ਦੀਨਾ ਨਗਰ, ਫੇਸਬੁੱਕ ਤੇ ਇੱਕ ਟਟਪੂੰਜੀਆ ਜਾਂ ਪਾਲ ਦਾ ਪੋਸਟ, ਗਾਉਣ ਵਾਲੇ ਕਿੱਥੇ ਹੈ? ਮੈਂ ਹਰ ਇਕੱਠ 'ਚ ਕਹਿਣਾ ਕਿ ਜੇ ਸਿਵਲੀਅਨ ਲੜ ਸਕਦਾ ਹੈ ਜਾਂ ਕੋਈ ਫੌਜੀ ਟ੍ਰੇਨਿੰਗ ਹੈ, ਮੈਂ ਸਭ ਤੋਂ ਪਹਿਲਾਂ ਜੁਆਇਨ ਕਰੂੰਗਾ ਕਮਾਂਡੋ ਟ੍ਰੇਨਿੰਗ। ਸੋ ਗਾਉਣ ਵਾਲੇ ਜਗਮੋਹਨ ਕੌਰ ਦੇ ਗੀਤ ਵਾਲੀ ਵਾਸਤੇ ਕਿ ਮਾਰੇ ਦੀ ਜਨਾਨੀ ਹੁੰਦੀ ਭਾਬੀ ਸਭ ਦੀ, ਇਹ ਭਾਬੀਆਂ ਬਣਾਤੀਆਂ ਵਿਚਾਰੀਆਂ। ਬਾਕੀ ਸ਼ਾਇਦ ਨਾ ਬੋਲਣ, ਪਰ ਮੇਰੇ ਤੇ ਰਹਿ ਨਹੀਂ ਹੁੰਦਾ, ਮਜਬੂਰੀ ਹੈ। ਕੋਈ ਗੁਸਤਾਖੀ ਹੋਵੇ ਤਾਂ ਮਾਫ ਕਰ ਦਿਓ।